ਇਹਦਾ ਮੇਰਾ ਬੜਾ ਪੁਰਾਣਾ ਯਾਰ ਹੀ ਆ।
ਉਹਨਾਂ ਸਪੀਡ ਹੀ ਬੜੀ ਬੰਨੀ ਅੱਜ, ਸਪੀਡ ਬੜੀ ਬੰਨੀ ਆਵੇ।
ਵੇਖਿਓ ਕਿ ਪ੍ਰਧਾਨ ਪ੍ਰਧੂਨ ਇਹਨਾਂ ਦਾ।
ਅੱਜ ਸਪੀਡ ਜ਼ਿਆਦਾ ਹੋ ਗਈ ਆ।
ਚੱਲ ਪਾ।
ਯਾਰ ਉਹ ਤਾਂ ਚੱਲੀ ਜਾਂਦਾ, ਰੱਬ ਕਿਰਪਾ ਕਰਦਾ ਭਰਾਵਾ।
ਹੋਰ ਆਜੋ ਬਾਹਰ ਆਜੋ, ਆਓ ਗੱਲਬਾਤ ਕਰੀਏ।
ਪ੍ਰਧਾਨ ਜੀ, ਸ਼ਾਰਟ ਕਰ ਲਾ ਤੁਹਾਡੇ।
ਕਰ ਲਓ, ਕਰ ਲਓ,
ਇੱਕ ਮਿੰਟ ਭਾਈ, ਇੱਧਰ
ਸ਼ਾਰਟ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੰਸਦਾਨੀ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਬਹੁਤ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ ਕੰਧ ਸਾਹਿਬ ਤੋਂ ਸਜਾਇਆ ਗਿਆ ਹੈ ਔਰ ਸ਼ਹਿਰ ਦੇ ਵੱਖ-ਵੱਖ ਸਾਰੇ ਰਸਤਿਆਂ ਚੋਂ ਹੁੰਦਾ ਹੋਇਆ ਮੁੜ ਕੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਹੀ ਜਿਹੜੀ ਸੰਪੂਰਨਤਾ ਹੋਏਗੀ। ਇਹਦਾ ਰੂਟ ਹੈ ਜੀ ਅ, ਜਲੰਧਰ ਰੋਡ, ਅ, ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ, ਇਸ ਤੋਂ ਬਾਅਦ ਪੁਲਿਸ ਲਾਈਨ, ਫਿਰ ਜੀਟੀ ਰੋਡ, ਜੀਟੀ ਰੋਡ ਤੋਂ ਹੁੰਦਾ ਹੋਇਆ ਅ, ਆਪਣੇ ਅ, ਸਿੰਬਲ ਚੌਂਕ, ਗਾਂਧੀ ਚੌਂਕ ਤੇ ਉਸ ਤੋਂ ਬਾਅਦ ਖਿਆਰੀ ਮਹੱਲੇ ਨੂੰ ਹੁੰਦਾ ਹੋਇਆ ਗੁਰਦੁਆਰਾ ਕੰਧ ਸਾਹਿਬ ਸਮਾਪਤ ਹੋਏਗਾ।
ਇਸ ਠੰਡ ਦੇ ਵਿੱਚ ਸੰਗਤ ਚ ਕਿੰਨਾ ਕੁ ਉਤਸ਼ਾਹ?
ਸੇ ਜੋ ਸਵੇਰੇ ਬਹੁਤ ਧੁੰਦ ਸੀ, ਪਰ ਸੰਗਤ ਦਾ ਉਤਸ਼ਾਹ ਜਿਹੜਾ ਉਹ ਵੇਖਣ ਯੋਗ ਸੀ ਜੀ। ਉਹਨੂੰ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਇੰਨਾ ਸੰਗਤਾਂ ਵਿੱਚ ਉਤਸ਼ਾਹ, ਪਿਆਰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਸੰਗਤਾਂ ਦਾ ਜਿਹੜਾ ਸਮੁੰਦਰ ਉਮੜਿਆ ਪਿਆ ਹੈ ਜੀ।
ਗੁਰੂ ਪਿਆਰੀ ਸੰਗਤ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਸ਼ਾਲ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਕੰਧ ਸਾਹਿਬ ਸਵੇਰੇ ਨੌ ਵਜੇ ਆਰੰਭ ਹੋਇਆ ਸੀ। ਹੁਣ ਸ਼ਹਿਰ ਦੇ ਵੱਖ ਵੱਖ ਬਾਜ਼ਾਰਾਂ ਚ ਹੁੰਦਾ ਹੋਇਆ ਇਸ ਵੇਲੇ ਜਲੰਧਰ ਰੋਡ ਵਿਖੇ ਪਹੁੰਚਿਆ ਹੈ। ਇਹਦਾ ਰੂਟ ਜੋ ਹੈ ਉਹ border town, G T road, Kanwa road, Kashi Nagar ਤੋਂ ਹੁੰਦਾ ਹੋਇਆ ਗੁਰਦੁਆਰਾ ਸਤਿਗੁਰ ਤੋਂ ਬਾਅਦ ਗੁਰਦੁਆਰਾ ਸ੍ਰੀ ਕੱਲ੍ਹ ਸਾਹਿਬ ਵਿੱਚ ਸੰਪੂਰਨਤਾ ਹੋਣੀ ਹੈ। ਇਹ ਸਭ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਹੋਵੇ। ਇਹ ਨਗਰ ਕੀਰਤਨ ਤਿੰਨ ਸੌ ਉਨਾਸੀ ਸਾਲ ਹੋ ਗਏ ਹਨ ਗੁਰੂ ਗੋਬਿੰਦ ਸਿੰਘ ਪ੍ਰਕਾਸ਼ ਉਤਸਵ ਨੂੰ। ਹਰ ਸਾਲ ਹੀ ਬਟਾਲੇ ਸ਼ਹਿਰ ਦੀਆਂ ਸੰਗਤਾਂ ਵੱਧ ਚੜ੍ਹ ਕੇ ਗੁਰੂ ਗੋਬਿੰਦ ਸਿੰਘ ਪ੍ਰਕਾਸ਼ ਉਤਸਵ ਹਿੱਸਾ ਲੈਂਦੀਆਂ ਨੇ। ਤੇ ਕਿਤਨੀ ਠੰਡ ਹੈ ਇਸ ਵੇਲੇ, ਪਰ ਫਿਰ ਵੀ ਲੋਕਾਂ ਦਾ ਉਤਸ਼ਾਹ ਬਹੁਤ ਉਤਸ਼ਾਹ ਸੰਗਤਾਂ ਦੇ ਵੱਖ ਵੱਖ ਪਿੰਡਾਂ ਸ਼ਹਿਰਾਂ ਤੋਂ ਆਈਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਪ੍ਰਗਟਿਓ ਮਰਦਾ ਗਮਲਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ।
ਵਰਤਾ
ਆਪ ਸਭ ਵੇਖ ਹੀ ਰਹੇ ਹੋ ਕਿ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਤੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਅਹ, ਪੁਰਬ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਸ਼ੁਰੂ ਹੋਇਆ ਹੈ, ਇਹ ਸੰਗਤਾਂ ਬਹੁਤ ਹੀ ਖੁਸ਼ੀ ਦੇ ਨਾਲ ਮਨਾ ਰਹੀਆਂ ਹਨ। ਔਰ ਇਹ ਨਗਰ ਕੀਰਤਨ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਾ ਹੋਇਆ ਇਹ model town road, model town ਤੋਂ ਜੀਟੀ ਰੋਡ, ਜੀਟੀ ਰੋਡ ਤੋਂ ਗੁਰੂ ਨਾਨਕ ਨਗਰ, ਸਿੰਬਲ ਚੌਂਕ, ਗੁਰਦੁਆਰਾ ਰਾਮਗੜੀਆ, ਗੁਰਦੁਆਰਾ ਸਿੰਘ ਸਭਾ ਤੋਂ ਹੁੰਦਾ ਹੋਇਆ ਗੁਰਦੁਆਰਾ ਸਤਿ ਕਰਤਾਰੀਆਂ ਦੀ ਪਰਿਕਰਮਾ ਸਾਰੇ ਬਾਜ਼ਾਰ ਦੀ ਕਰਦਾ ਹੋਇਆ ਮੁੜ ਫੇਰ ਗੁਰਦੁਆਰਾ ਸ੍ਰੀ ਗੁ- ਸ੍ਰੀ ਕੰਧ ਸਾਹਿਬ ਜੀ ਵਿਖੇ ਸਮਾਪਤ ਹੋਏਗਾ।
ਗੁਰਦਾ
ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।